ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਆਪਾਂ ਆਏ ਆ ਟਰਾਲੀ ਦੇ ਪੈਂਚਰ ਲਵਾਉਣ ਤੇ ਆਪਾਂ ਅੱਜ ਲੱਗਣਾ ਸਾਈਲੇਜ ਪਾਉਣ। ਆਪਣੇ ਜਿਹੜੀ ਸਰੋਂ ਵਾਲੀ ਮੱਕੀ ਸੀਗੀ ਵੀ ਸਰੋਂ ਵੱਢ ਕੇ ਮੱਕੀ ਬੀਜੀ ਸੀਗੀ, ਉਹ ਆਪਣੀ ਤਿਆਰ ਆ। ਜਦੋਂ ਆਪਾਂ ਸਾਈਲੇਜ ਪਾਵਾਂਗੇ, ਦਿਖਾਉਂਦੇ ਆ। ਇਹ ਬਰੀਕ ਜਿਹਾ ਪੈਂਚਰ ਸੀਗਾ, ਹੁਣ ਇਹ ਕਰਾ ਲਗੇ ਸੈੱਟ ਆਪਾਂ ਤੇ ਫਿਰ ਕਰਦੇ ਆ ਅਗਲੀ ਗੱਲਬਾਤ। ਲਓ ਬਈ, ਇੱਥੇ ਸੀਗਾ ਪੈਂਚਰ, ਕੱਢ ਲਈ ਟਿਊਬ ਆਪਾਂ ਤੇ ਹੁਣ ਪੈਂਚਰ ਹੀ ਲੱਭ ਲਿਆ।
ਬੇਟੀ, ਫੁੱਫੜ ਜੀ, ਸਰਦਾਰ ਸਿੰਘ, ਮਨਪ੍ਰੀਤ ਸਿੰਘ, ਦਾਦਾ ਦਾਦੀ, ਨਾਨਾ ਨਾਨੀ, ਮਾਮਾ ਮਾਮੀ, ਤਾਇਆ ਤਾਈ, ਮਾਸੀਆਂ ਦੇ ਵੱਲੋਂ ਕੌਰ ਨੂੰ ਢੇਰ ਸਾਰੀਆਂ ਮੁਬਾਰਕਾਂ।
ਤਾਂ ਗਾਇਜ਼, ਅੱਜ ਪਾਉਣਾਗਾ Dairy Farm With Harman ਨੇ ਅਚਾਰ। ਤੇ ਗਾਇਜ਼, ਉਹ ਬੈਠਾ ਦਿਖਦਾ ਤੁਹਾਨੂੰ ਗਾਇਜ਼, ਉਹ ਸੇ ਆਈ ਹੁਣੇ ਅਚਾਰ ਪਾਉਣਾ ਗਾਇਜ਼ ਅੱਜ ਅਚਾਰ। ਤੇ ਉਹ ਉਧਰੋਂ ਆਉਂਦਾ ਗਾ ਟਰੈਕਟਰ, ਉਧਰੋਂ ਆਊਗਾ। ਤਾਂ ਗਾਇਜ਼ ਸੱਚੀ ਉਹ ਆ ਗਿਆ ਹੈ ਉੱਤੇ ਫੋਰ ਬਾਈ ਫੋਰ ਇੰਨੀ ਦੂਰੋਂ ਗਾਇਜ਼ ਹੋ ਆ ਗਿਆ। ਭੱਜ ਲੋ ਰੇ, ਭੱਜ ਲੋ। ਤੇ ਗਾਇਜ਼ ਸਾਰੇ ਟਰਾਲਾ ਪਾਸੇ।
ਲਓ ਵੀ ਮਿੱਤਰੋ, ਟੋਹਾ ਆਪਣਾ ਤਿਆਰ ਆ। ਜਿਵੇਂ ਤੁਹਾਨੂੰ ਤੁਸੀਂ ਆਪਾਂ ਅੱਜ ਪਾਵਾਂਗੇ ਅਚਾਰ। ਟਰੈਕਟਰ ਆ ਗਈ, ਮਸ਼ੀਨ ਆ ਗਈ, ਠੰਡੇ ਚੱਲੀ ਜਾਂਦੇ ਮੁੰਡਿਆਂ ਦੇ। ਤੇ ਉਹ ਆਪਣਾ ਰੋਟਾਵੇਟਰ ਮਾਰਿਆ ਵਾ ਕੰਨੀਆਂ ਤੇ। ਆ ਮੇਰਾ ਹੈਗਾ ਭਾਂਜਾ, ਬਹੁਤ ਸ਼ੈਤਾਨ ਬੰਦਾ ਇਹ।
ਹੈਲੋ ਗਾਇਜ਼, ਹੈਲੋ ਗਾਇਜ਼ ਵੀਰੇ, ਕਿਵੇਂ ਸਾਰੇ?
ਕੋਈ ਮੁੰਡਾ ਰੇਸ ਰੂਸ ਮਾਰਦੀ ਆ। ਓਏ, ਹੁਣ ਮੂਹਰੇ ਨੱਪ ਕੇ ਰੱਖ, ਨੱਪ ਹੁਣ ਥੱਲੇ ਨੂੰ, ਹੋਰ ਨੱਪ, ਹੋਰ ਚੱਲ ਪਟਾ। ਕਹਿੰਦੇ ਚੌਕ ਹੋ ਗਏ ਮੁੰਡਾ, ਚੌਕ ਚੌਕ ਹੋ ਗਈ।
ਉਹ ਲੱਗੀ ਵਿੱਚ ਓਏ, ਇੱਥੋਂ ਦਾ ਜੋ ਉਹ ਪੱਤੀ ਲੱਗੀ ਵੀ ਯਾਰ ਵਿੱਚ, ਗਲਤ ਲੱਗ ਗਿਆ।
ਕਿੱਥੇ?
ਨਹੀਂ ਨਹੀਂ, ਉਹ ਗਲਤ ਲਗਾਉ ਪੱਤੀ ਵਿੱਚ ਉਹ ਦੇ।
ਜੇ ਵੀਰੇ ਤੁਹਾਡੀ ਆਹ ਮੱਕੀ ਤੇ ਚੋਕ ਹੁੰਦੀ ਹੈ ਨਾ, ਫੇਰ ਨਹੀਂ ਚੱਲਦੀ।
ਲੈ।
ਹੋਰ ਏਡੀ ਥੋੜੀ ਮੱਕੀ ਸਾਡੀ ਦਾ ਖਾਦੀ ਹੀ ਨਹੀਂ ਇੱਧਰ ਦਾ। ਭੈਣ ਦੇ ਖਾਵਾਂ ਨੇ ਆ ਤੋਰ ਲਾ ਭੈਣ ਦੀ। ਭੈਣ ਦੀ ਕੋਈ ਨਾ ਚੱਲ ਯਾਰ। ਮਤਲਬ ਕੰਮ ਪੂਰਾ ਜ਼ੋਰਾਂ ਤੇ ਚੱਲ ਰਿਹਾ। ਦੂਜੀ ਟਰਾਲੀ ਮੈਂ ਭਰਾਈ ਜਾਂਦੇ, ਇੱਕ ਲਾਹ ਤੇ ਸੀਗੀ ਉਹ ਜਾਂ ਤੇ ਕੰਮ ਵਧੀਆ ਚੱਲੀ ਜਾਂਦਾ ਹੈਗਾ। ਕੁਦਰਤ ਪੂਰਾ ਬਰੀਕ ਆ। ਹੁਣ ਸੰਗ ਇਹਦੇ ਆ ਗਏ ਮੁੰਡਿਆ, ਚੱਲਦਾ ਫੋਰ ਪੂਰਾ ਵਧੀਆ। ਲੈਫਟ ਆਪਾਂ ਹੁਣ ਚੱਕੀ ਨੇ ਤੀਜੀ ਟਰਾਲੀ ਦੀ, ਤੇ ਇੰਨਾ ਕੁ ਆਪਣਾ ਚਾਰ ਰਹਿ ਗਿਆ। ਮੇਰੇ ਹਿਸਾਬ ਨਾਲ ਡੂਢ ਕੁ ਟਰੈਕ ਟਰਾਲੀ ਹੋਰ ਹੋ ਜੂਗੀ, ਤੇ ਆਪਾਂ ਇੰਨਾ ਥਾਂ ਛੱਡ ਦਾਂਗੇ, ਇੱਥੇ ਵੱਟ ਮਾਰ ਦਾਂਗੇ ਆਪਾਂ, ਜਿੱਥੇ ਬੜਾ ਬੜਾ ਲੰਮਾ ਨਹੀਂ ਪਾਉਣਾ ਆਪਾਂ ਚਾਰ। ਇਹ ਚਾਰ ਬਹੁਤ ਸੋਹਣਾ ਬਣਿਆ ਬਾਈ, ਸਿਰਾ ਹੀ ਬਣਿਆ ਜਮਾਂ।
ਚੱਲ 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 ਚੱਲ। ਆ ਠੀਕ ਹੈ। ਲੋ ਬਈ, ਆਪਣਾ ਚਾਰ ਦਾ ਕੰਮ ਹੋ ਗਿਆ, ਨਿਬੜ ਗਿਆ। ਚਾਰ ਟਰਾਲੀਆਂ ਫੁੱਲ ਹੋ ਗਈਆਂ ਤੇ ਆ ਅੱਧੀ ਕੁ ਹੋ ਗਈ, ਤੇ ਚਾਰ ਦਾ ਟੋਕਾ ਵੀ ਪੂਰਾ ਬਹੁਤ ਵਧੀਆ ਹੋਇਆ। ਤੇ ਹੁਣ ਆਪਾਂ ਤੁਹਾਡੇ ਇਹਨਾਂ ਦੇ ਮਾਲਕਾਂ ਨਾਲ ਤੁਹਾਡੀ ਗੱਲ ਕਰਾਵਾਂਗੇ। ਦੇਖੋ, ਜੇ ਕਿਸੇ ਨੇ ਸਾਈਲੇਜ ਕਰਾਉਣਾ ਹੋਵੇ, ਕੰਟੈਕਟ ਕਰਾ ਸਕਦੇ ਹੋ।
ਕਾਲਾ ਗ੍ਰੈਂਡ ਕਰਦੀ ਆ ਕਾਲਾ।
ਹਾਂਜੀ ਬਈ, ਦੱਸੋ ਕੀ ਨਾਮ ਤੁਹਾਡਾ?
ਹਰਜੀਤ ਸਿੰਘ ਗਿੱਲ।
ਠੀਕ ਹੈ ਜੀ। ਤੇ
ਤੇ ਆਪਾਂ ਸਾਈਲੇਜ ਵਾਲੀ ਮਸ਼ੀਨ ਚਲਾਈ ਆ ਇਸ ਵਾਰ।
ਹਾਂਜੀ, ਠੀਕ ਹੈ ਵੀਰੇ।
ਪਿਛਲੀ ਵਾਰ ਵੀ ਸੀਗੀ, ਪਿਛਲੀ ਵਾਰ ਥੋੜੀ ਪ੍ਰੋਬਲਮ ਆਈ ਸੀ ਪੱਲਰ ਦੀ, ਪਰ ਜ਼ੋਰ ਤਾਂ ਪਿਛਲੀ ਵਾਰ ਵੀ ਬਹੁਤ ਆਇਆ, ਪਰ
ਠੀਕ ਹੈ ਵੀਰੇ।
ਲੈ ਬਈ।
ਇਸ ਵਾਰ ਦੇਖੋ ਪੱਲਰ ਦੀ ਕੋਈ ਪ੍ਰੋਬਲਮ ਨਹੀਂ, ਪੂਰੀ ਵਧੀਆ
ਪੀਲੀਅਰ ਮੱਖੀਆਂ 'ਚ ਵੀ ਥੋੜਾ ਜਿਹਾ ਜਾ।
ਹਾਂ, ਇਹ ਤਾਂ ਸਹੀ ਹੈ ਵੀਰੇ, ਸਹੀ ਆ।
ਕੁਆਲਿਟੀ ਆ। ਜੇ ਕਿਸੇ ਨੇ ਚਾਰ ਪਾਉਣਾ ਤਾਂ ਸੰਪਰਕ ਕਰੋ ਆਪਣੇ ਨਾਲ।
ਕੀ ਨੰਬਰ ਹੈ ਵੀਰੇ ਆਪਣਾ?
ਆਪਣਾ ਨੰਬਰ ਹੈਗਾ ਨੜਿਨਵੇਂ ਇੱਕ ਅਠਵੰਜਾ ਨੜਿਨਵੇਂ ਛੇ ਪਝੱਤਰ, ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਤੇ ਕਿੰਨੀ ਰੇਂਜ ਤੱਕ, ਕਿੰਨੇ ਕਿਲੋਮੀਟਰ ਤੱਕ ਜਾ ਸਕਦੇ ਆ?
ਅਸੀਂ ਆਪਣੇ ਸੱਤ ਜਲਾਲਾਂ 'ਚ ਨੇੜੇ ਤੇੜੇ ਜਿੱਥੇ ਮਰਜ਼ੀ ਸੰਪਰਕ ਕਰ ਲੈਣ ਸਾਨੂੰ।
ਠੀਕ ਹੈ ਵੀਰੇ।
ਹਾਂ,
ਤੇ ਕਿੰਨੇ ਟਾਈਮ ਪਹਿਲਾਂ ਸੰਪਰਕ ਕਰਨ ਤੁਹਾਡੇ ਨਾਲ?
ਸਾਡੇ ਨਾਲ ਸੰਪਰਕ ਕਰਨਾ ਪਊਗਾ ਵੀ ਪੰਜ ਚਾਰ ਦਿਨ ਪਹਿਲਾਂ
ਬਸ ਪੰਜ ਚਾਰ ਦਿਨ ਪਹਿਲਾਂ ਦੱਸਣ।
ਦੱਸਣਾ ਪਊਗਾ, ਫਿਰ ਉਸ ਹਿਸਾਬ ਨਾਲ ਬਾਰੀ ਲਿਖੀ ਜਾਊਗੀ।
ਠੀਕ ਆ, ਠੀਕ ਆ, ਓਕੇ ਜੀ।
ਨਾਈਟ ਵਾਲੇ ਹੋਣ, ਗਿੱਲਾ ਵਾਹਣ ਹੋਵੇ, ਆਪਾਂ ਗਿੱਲੇ ਵਾਹਣ ਦਾ ਉਹਦਾ ਰੇਟ ਉਹ ਜਾਊਗਾ, ਨਾਲ ਲੇਬਰ ਵੀ ਆਪਣੇ
ਬਾਕੀ ਆਪਣੇ ਦਿਖਾ ਦਿਓ ਉਧਰ ਮਸ਼ੀਨ ਆ ਤੇ ਟਰੈਕਟਰ ਖੜਾ ਹੈਗਾ, ਨਵਾਂ ਟਰੈਕਟਰ
ਨਾਲ ਲੇਬਰ ਵੀ ਆ।
ਤੇਰੇ
ਜਮਾਂ ਨਵਾਂ ਫੋਰ ਬਾਈ ਫੋਰ ਟਰੈਕਟਰ ਆ ਬਾਈ, ਤੇ ਬਹੁਤ ਸੋਹਣਾ ਕੁਤਰਾ ਕਰਦਾ ਹੈਗਾ।
ਅਜੇ ਹਾਲ ਲਾਇਆ ਨਹੀਂ, ਏਜੰਸੀ ਤੋਂ ਆਇਆ ਸੁਬਾਹ ਤੇ ਆ ਕੇ ਚਾਰ ਵਾਲੀ ਮਸ਼ੀਨ ਤੇ ਲਾਤਾ, ਹਜੇ ਰਵਾਂ ਕਰਦੇ ਆ ਟਰੈਕਟਰ।
ਹਾਂ,
ਅੱਜ ਪਹਿਲਾ ਦਿਨ ਸੀ।
ਹੂੰ ਹਜੇ ਸਰਵਿਸ ਵੀ ਨਹੀਂ ਹੋਈ ਟਰੈਕਟਰ ਦੀ ਤਾਂ। ਤੇ ਹਾਂ, ਬਹੁਤ ਸੋਹਣਾ ਰਿਸਪੌਂਸ ਦਿੱਤਾ ਟਰੈਕਟਰ ਨੇ ਵੀ ਤੇ ਮਸ਼ੀਨ ਨੇ ਵੀ।
ਬਿਆਲੀ ਤਰਤਾਲੀ ਘੰਟੇ ਚੱਲਿਆ, ਬਾਹਲਾਂ ਦੀ ਵਾਇਆ ਸੁਬਾਹ।
ਚਾਰ ਦਾ ਕੋਈ ਤੋੜ ਹੀ ਨਹੀਂਗਾ ਬਈ, ਬਹੁਤ ਸੋਹਣਾ ਚਾਰ ਹੈਗਾ। ਹੁਣ ਆਪਾਂ ਵੀ ਕਰੀ ਜਾਂਦੇ ਆ ਲਤੜਾਈ ਚਾਰ ਦੀ। ਤੁਹਾਨੂੰ ਦੱਸਿਆ ਜਿਵੇਂ ਅੱਗੇ ਆਪਣਾ ਚਾਰ ਆ ਕਿੱਲੇ ਦਾ ਪੂਰਾ ਹੋ ਗਿਆ ਸੀਗਾ ਬਈ, ਕਿੱਲੇ ਤੋਂ ਬਾਅਦ ਬਹੁਤ ਘੱਟ ਆ ਇਹ ਵੀ। ਊਂ ਆਪਾਂ ਕਿੱਲਾ ਬੀਜਿਆ ਸੀਗਾ, ਚਲੋ ਵੱਢ ਲਿਆ ਬਾਅਦ, ਦੋ ਤਿੰਨ ਕਨਾਲ ਆਪਾਂ ਵੱਢ ਲਿਆ ਸੀਗਾ। ਹੁਣ ਆਪਾਂ ਇਹਦੀ ਲਤੜਾਈ ਕਰੀ ਨੇ ਟਕਾ ਕੇ, ਕਦੇ ਟਰੈਕਟਰ ਮੂੰਹ ਇੱਧਰ ਨੂੰ ਕਰ ਲੈਂਦੇ ਆ, ਕਦੇ ਦੂਜੇ ਪਾਸੇ ਨੂੰ ਕਰ ਲੈਂਦੇ ਆ। ਤੇ ਬਸ ਹੁਣ ਆਪਾਂ ਘੰਟੇ ਨੂੰ ਕਾਗਜ਼ ਪਾ ਦਾਂਗੇ। ਤੇ ਜਿਹੜਾ ਟੋਆ ਖਾਲੀ ਰਹਿ ਗਿਆ, ਇਹ ਚ ਦੂਜਾ ਚਾਰ ਆ ਗਾਂਹ ਵਾਲਾ, ਜਿਹੜਾ ਗਾਂਹ ਵਾਲੀ ਸ਼ਬਦ 'ਚ ਚਾਰ ਪਾਵਾਂਗੇ ਆਪਾਂ। ਤੇ ਅੱਜ ਅੱਜ ਹੀ ਆਪਾਂ ਬਈ ਇਹਨੂੰ ਕਾਗਜ਼ ਪਾ ਦੇਣਾ ਉੱਤੇ ਦੇ ਕਰਕੇ, ਕੱਲ ਤੇ ਕੰਮ ਨਹੀਂ ਰੱਖਣਾ ਬਈ, ਕੱਲ ਨੂੰ ਕਾਗਜ਼ ਪਾਵਾਂਗੇ, ਕਿਉਂਕਿ ਜਿਹੜੀ ਗੈਸ ਆ ਫਿਰ ਉਹ ਗੈਸ ਬਾਹਰ ਨਿਕਲ ਜਾਂਦੀ ਯਾਰ, ਜਿਹਦੇ ਸਰ ਤੇ ਇਹ ਬਣਨਾ ਹੁੰਦਾ ਚਾਰ ਆਪਣਾ। ਦੇਖੋ ਲੜਾਈ ਹੁੰਦੀ ਬਹਿੰਦਾ ਤੁਰਿਆ ਹੁੰਦਾ।
ਲੋ ਵੀ ਮਿੱਤਰੋ, ਹੁਣ ਆਪਾਂ ਕਰਨ ਲੱਗੇ ਬਲੌਗ ਦੀ ਸਮਾਪਤੀ। ਚਾਰ ਦਾ ਤੜਕੇ ਲਫਾਫਾ ਪਾਤਾ ਆਪਾਂ ਵੀ ਟਿਕਾ ਕੇ, ਮਿੱਟੀ ਵੀ ਤੁਹਾਨੂੰ ਤੀ ਸਾਰੀ ਓਕੇ ਕਰਤਾ ਚਾਰਾਂ ਕੰਨੀਆਂ ਤੋਂ। ਕੇਰਾਂ ਮਿੱਟੀ ਪਤ ਸੈੱਟ ਕਰਕੇ ਲਾਤੀ ਕੇਰਾਂ, ਵੀ ਰਾਤ ਬਰਾਤੇ ਮੀਂਹ ਆਉਂਦਾ ਆਪਣੇ ਚਾਰ ਨੂੰ ਕੋਈ ਨੁਕਸਾਨ ਨਹੀਂ ਹੋਊਗਾ। ਤੇ ਆਪਾਂ ਕਰਦੇ ਹਾਂ ਬਲੌਗ ਦੀ ਸਮਾਪਤੀ ਬਾਈ। ਤੇ ਹਾਲਤ ਬਹੁਤ ਬੁਰੀ ਹਾਲਤ ਆ, ਦਿਖਾਈ ਨਹੀਂ ਸਕਦੇ, ਇੰਨਾ ਮੁੜਕ ਮੁੜਕੀ ਹੋਇਆ ਸਰੀਰ ਆ। ਇਹ ਮੈਂ ਤੇ ਦਿਲ ਨੇ ਬਾਈ ਵੀਹ ਮਿੰਟਾਂ 'ਚ ਮਿੱਟੀ ਲਾਈ ਸਾਰੇ ਤੇ। ਤੇ ਪਹਿਲਾਂ ਅਸੀਂ ਚਾਰੇ ਕੰਨੀਆਂ ਨੱਪੀਆਂ ਵੀ ਇਹਦੇ ਟੱਕ ਟੱਕ ਧਰ ਕੇ ਬਈ ਕਾਹ ਇਕੱਠਾ ਨਾ ਹੋਵੇ, ਫਿਰ ਟਕਾ ਕੇ ਖਿਲਾਰੀ ਹੈ ਮਿੱਟੀ ਅਸੀਂ ਟੱਕਾਂ ਨਾਲ। ਪਹਿਲਾਂ ਇੱਥੇ ਕਰਾ ਲਿਆ ਕੇ ਸਰ ਕਰਕੇ ਫੇਰ ਕੀਤਾ। ਚਲੋ ਬਈ ਓਕੇ ਬਾਏ। ਤੇ ਜੇ ਕਿਸੇ ਨੇ ਅਚਾਰ ਬਾਰੇ ਜਾਣਕਾਰੀ ਲੈਣੀ ਹੋਵੇ ਆਪਾਂ ਨੂੰ ਡੀਐਮ ਕਰ ਸਕਦਾ। ਤੇ ਆਪਣਾ ਅੱਜ ਦਿਨ ਰਿਹਾ ਵਧੀਆ। ਚੱਲ ਧੰਨਵਾਦ ਜੀ।